ਅੱਗ ਮੈਨੂੰ ਗਮਾਂ ਵਾਲੀ ਲਾਈ ਨਾ ਵੇ, ਛੱਡਕੇ ਤੂੰ ਚੰਨਾਂ ਮੈਨੂੰ ਜਾਈ ਨਾ। ਤੇਰੀਆਂ ਮੈਂ ਤੇਰੀ ਚੰਨਾ ਕਿੰਨੀ ਵਾਰੀ ਕਿਹਾ ਤੈਨੂੰ, ਫੇਰ ਵੀ ਤੂੰ ਕਰੇ ਐਤਬਾਰ ਨਾ। ਦੇਹੀ ਵਿੱਚ ਕੀੜੇ ਪੈਣ, ਦਗਾ ਦੇਵੇਂ ਸੱਜਣਾ ਨੂੰ, ਧੋਖੇਬਾਜ਼ ਹੋਵੇ ਕੋਈ ਯਾਰ ਨਾ। ਪਾਈ ਨਾ, ਪਾਈ ਨਾ, ਉਹ ਮਾਣਕਾ ਵਿਛੋੜਾ ਕਦੇ ਪਾਈ ਨਾ ਵੇ, ਛੱਡਕੇ ਤੂੰ ਚੰਨਾਂ ਮੈਨੂੰ ਜਾਈ ਨਾ।
ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਹਸਨ ਮਾਣਕ ਸਾਹਿਬ ਜੀ ਦੇ ਨਾਮ ਤੇ। ਸੋ ਬੜੀ ਪਿਆਰੀ ਹਾਜ਼ਰੀ ਹੋ ਰਹੀ ਹੈ। ਮਾਣਕ ਸਾਹਿਬ, ਦੋ ਮਿੰਟ ਦਾ ਟਾਈਮ ਲੈਣਾ, ਇੱਕ ਦੋ ਕੁ ਮਾਨ ਸਨਮਾਨ ਆ। ਸੋ ਮੈਂ ਗੁਜ਼ਾਰਿਸ਼ ਕਰੂੰਗਾ ਅਹ ਪੱਤਰਕਾਰ ਮੀਡੀਆ ਦੇ ਵਿੱਚੋਂ ਫਾਸਟ ਵੇ ਨਿਊਜ਼ ਚੈਨਲ ਪ੍ਰੇਮ ਜੰਡਿਆਲੀ ਜੀ ਤੇ ਕੁਲਵੰਤ ਸਿੰਘ ਸਿੱਧੂ, Live Sidhu TV. ਸੋ ਮੈਂ ਦੋਨਾਂ ਨੂੰ ਗੁਜ਼ਾਰਿਸ਼ ਕਰੂੰਗਾ, ਐਚ ਆਰ ਮਹੇਸ਼ ਸਾਹਿਬ, ਆਓ ਜੀ, ਇਸ ਮੰਚ ਤੇ ਆਓ ਤੇ ਇੱਥੋਂ ਦੇ ਸੇਵਾਦਾਰ ਵੱਲੋਂ, ਪ੍ਰਬੰਧਕਾਂ ਵੱਲੋਂ ਉਹਨਾਂ ਦਾ ਮਾਨ ਸਨਮਾਨ। ਜੈਕਾਰਾ ਬਾਬਾ ਲੌਂਗ ਦਾਸ ਜੀ ਦਾ, ਬੋਲ ਸੱਚੇ ਦਰਬਾਰ ਕੀ। ਇੱਥੇ ਕਰ ਦਿਓ ਜੀ, ਥੋੜਾ ਗਿਆ ਜੀ। ਸੋ ਮਾਨ ਸਨਮਾਨ ਫਾਸਟ ਵੇ ਨਿਊਜ਼ ਚੈਨਲ ਤੋਂ ਪ੍ਰੇਮ ਜੰਡਿਆਲੀ ਜੀ ਤੇ ਕੁਲਵੰਤ ਸਿੰਘ ਸਿੱਧੂ, ਸਿੱਧੂ ਲਾਈਵ ਟੀਵੀ ਤੋਂ ਤੇ ਐਚ ਆਰ ਮਹੇਸ਼ ਸਾਹਿਬ, ਸਨਮਾਨ ਸਨਮਾਨ ਔਰ ਇੱਕ ਯਾਦਗਾਰ ਫੋਟੋ। ਸੋ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਕਿਉਂਕਿ ਕੱਲ ਸਵੇਰ ਦੀ ਅਖਬਾਰ ਦੇ ਵਿੱਚ ਤੇ ਇਹਨਾਂ ਨੇ ਆਪਣੇ ਚੈਨਲਾਂ ਦੇ ਰਾਹੀਂ ਅੱਜ ਦਾ ਜਿਹੜਾ ਸਾਰਾ ਮੇਲਾ ਆ ਤੇ ਮੀਡੀਆ ਦੇ ਰਾਹੀਂ ਨਿਊਜ਼ ਚੈਨਲਾਂ ਤੇ ਆ ਜਾਣਾ। ਸੋ ਦਿਲ ਤੋਂ ਧੰਨਵਾਦ ਹੈ। ਪੱਤਰਕਾਰ ਮੀਡੀਆ ਤੋਂ ਸਾਡੇ ਜਿੰਨੇ ਰਿਸਪੈਕਟਡ ਵੀਰ ਪਹੁੰਚੇ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸੋ ਬੜਾ ਪਿਆਰ, ਬੜਾ ਸਤਿਕਾਰ ਆ ਰਿਹਾ ਤੁਹਾਡੇ ਸਾਰਿਆਂ ਵੱਲੋਂ। ਔਰ ਇੱਕ ਵਾਰੀ ਫਿਰ ਤੋਂ ਮੈਂ ਗੁਜ਼ਾਰਿਸ਼।